کہ محبت کے لیے کچھ خاص دل مخصوص ہوتے ہیں، یہ وہ نغمہ ہے جو ہر ساز پر گایا نہیں جاتا۔ اور مینوں لگدا کہ مخصوص پوری وی کوئی خاص قدرت دی بخشش سیگی، جیہڑی اوہناں دے اندر ایہہ ਫੁੱਲ کھڑیا۔
ਧੂੜ ਉੱਡਦੀ ਚੋਂ ਸਦਾ ਤੈਨੂੰ ਦੇਖ ਲਈਦਾ, ਤੇਰੇ ਪਿੰਡ ਵਾਲੇ ਰਾਹ ਨੂੰ ਮੱਥਾ ਟੇਕ ਲਈਦਾ। ਇਵੇਂ ਦਾ ਹਾਲ ਆ ਸਾਡਾ ਵੀ ਦੇਬੀ ਮਖਸੂਸਪੁਰੀ ਬਾਰੇ। ਤੇ ਅੱਜ ਆਪਾਂ ਫਿਰ ਚਲੋ ਚੱਲਦੇ ਆਂ ਮਖਸੂਸਪੁਰ ਤੇ ਲਾਗੇ ਜਿੱਥੇ ਲੋਕਾਂ ਨੇ ਬੜੀ ਭਗਤੀ ਕੀਤੀ, ਪਿੰਡ ਭਗਤੂਪੁਰ ਤੋਂ ਲੰਘਦੇ ਆਂ ਤੇ ਮੰਨਣਹਾਨਾ, ਜਿੱਥੇ ਤੁਹਾਨੂੰ ਪਤਾ ਹੈ ਸੰਤ ਲਿਖਿਆ ਧੰਨ ਧੰਨ ਬਾਬਾ ਨਾਭ ਕਮਲ ਜੀ, ਜਿਹੜੇ ਰਾਜਾ ਸਾਹਿਬ ਵਾਲੇ, ਉਹਨਾਂ ਦਾ ਜਿਹੜਾ ਜਨਮ ਪਿੰਡ। ਫਿਰ ਆ ਗਏ ਆਪਾਂ ਪੰਚ ਨੰਗਲ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਦੇ ਹੋਏ ਖੁਸ਼ਹਾਲਪੁਰ। ਕਹਿੰਦੇ ਖੁਸ਼ਹਾਲ ਹੋਣਾ ਤੇ ਤੁਹਾਡੇ ਕੋਲ ਨਗਦੀ ਪੁਰ, ਨਗਦੀ ਬਹੁਤ ਜ਼ਰੂਰੀ ਆ। ਤੇ ਜ਼ਿੰਦਗੀ ਦੇ ਵਿੱਚ ਦਾਤੇ ਦੇ ਚੇਲੇ ਵੀ ਬਣੋ ਤੇ ਖੁਸ਼ੀਆਂ ਪ੍ਰਾਪਤ ਕਰੋ। ਹੁਣ ਈਸਪੁਰ ਦਿਸਿਆ ਤੇ ਨਾਲ ਹੀ ਮਖਸੂਸਪੁਰ ਦਾ ਬੋਰਡ ਵੀ ਆ ਗਿਆ। ਇਹ ਪੁਲੀ ਆ ਤੇ ਲਿਖਿਆ ਆ ਵੀ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਈਸਪੁਰ ਮਖਸੂਸਪੁਰ। ਇਹ ਉਹਦਾ ਰਾਹ ਆ ਜੀ, ਚੇਲਾ, ਤਿੰਨੇ ਪਿੰਡਾਂ ਦਾ ਸਕੂਲ ਆ ਇਹ।
ਇਹ ਸਕੂਲ ਦੀ ਗਰਾਊਂਡ ਆ ਤੇ ਦੇਬੀ ਸਾਹਿਬ ਇੱਥੇ ਖੇਡਦੇ ਮੱਲਦੇ ਸੀ। ਆਹ ਜੇਹੜੇ ਬੱਚੇ ਆ, ਆਹ ਤੁਸੀਂ ਦੇਖ ਸਕਦੇ ਆ, ਅਜ ਜੇਹੜੇ ਖੇਡ ਰਹੇ ਆ ਤੇ ਕਦੇ ਦੇਬੀ ਮਖਸੂਸਪੁਰੀ ਸਾਹਿਬ ਵੀ ਇੱਥੇ ਖੇਡਦੇ ਹੁੰਦੇ ਸੀ ਫੁੱਟਬਾਲ ਤੇ ਗੋਲਕੀਪਰ ਜਾਂ ਜਿਹੜੀ ਵੀ ਉਹ ਥਾਂ ਤੇ ਟੀਮ ਦੇ ਵਿੱਚ ਉਹਨਾਂ ਦਾ ਸੀਗਾ, ਉਹਦੇ ਵਿੱਚ ਖੇਡਦੇ ਸੀਗੇ। ਇਹ ਉਹ ਗਰਾਊਂਡ ਆ ਤੇ ਸਾਡੀ ਮੁਹੱਬਤ ਇਸ ਗਰਾਊਂਡ ਨੂੰ ਵੀ।
ਸਕੂਲ ਤੋਂ ਨਿਕਲ ਕੇ ਦੇਖਦੇ ਆਂ ਆਪਾਂ ਲਾਗੇ ਮਖਸੂਸਪੁਰ, ਕਹਿੰਦੇ ਸਿਰਫ 200 ਮੀਟਰ ਤੇ ਪਿੰਡ ਮਖਸੂਸਪੁਰ, ਜਿੱਥੇ ਆਪਾਂ ਅੱਜ ਸਲਾਮ ਕਰਨ ਆਏ ਆਂ, ਉਹਨਾਂ ਨੂੰ ਯਾਦ ਕਰਨ ਆਏ ਆਂ ਦੇਬੀ ਸਾਹਿਬ ਨੂੰ।
ਮਖਸੂਸਪੁਰੀ ਦੇ ਨਾਲ ਜਿਹੜਾ ਪਿਆਰ ਆ, ਉਹ ਸ਼ਬਦਾਂ ਤੋਂ ਬਾਹਰ ਆ। ਤੁਸੀਂ ਸਾਲ 2 ਸਾਲਾਂ ਬਾਅਦ ਮੇਰੀਆਂ ਪੋਸਟਾਂ ਕਿਤੇ ਨਾ ਕਿਤੇ ਦੇਖਦੇ ਰਹਿੰਦੇ ਹੋਣੇ ਆ, ਜਿਹਦੇ ਵਿੱਚ ਦੇਬੀ ਮਖਸੂਸਪੁਰੀ ਦਾ ਜ਼ਿਕਰ ਹੁੰਦਾ। ਅੱਜ ਸਬੱਬ ਬਣਿਆ ਸੀਗਾ ਕੋਟ ਫਤੂਹੀ ਆਉਣ ਦਾ ਮੇਰਾ। ਹੁਸ਼ਿਆਰਪੁਰ ਦੇ ਨੇੜੇ ਪਿੰਡ ਆ ਹਰਗੜ੍ਹ, ਉੱਥੋਂ ਆਇਆ ਸੀ ਇੱਕ ਵਿਆਹ ਤੇ। ਜਸਵਿੰਦਰ ਹੀਰ ਮੇਰੇ ਮਿੱਤਰ ਦੀ ਬੇਟੀ ਦਾ ਵਿਆਹ ਸੀਗਾ। ਰਹਿ ਨਹੀਂ ਹੋਇਆ ਕਿ ਦੇਬੀ ਮਖਸੂਸਪੁਰੀ ਦੇ ਪਿੰਡ ਮੈਂ ਸਜਦਾ ਨਾ ਕਰਕੇ ਜਾਵਾਂ ਤੇ ਗੇੜੀ ਨਾ ਮਾਰ ਕੇ ਜਾਵਾਂ। ਸ਼ਾਮ ਦੇ ਕਰੀਬ ਕਰੀਬ 5 ਵਜੇ ਆ ਤੇ ਅੱਜ 2 ਨਵੰਬਰ 2025 ਦਾ ਦਿਨ ਆ। ਸੂਰਜ ਢਲਣ ਲੱਗਾ ਆ।
تے جتھے ਦੇਬੀ ਮਖਸੂਸਪੁਰੀ ਸਾਹਿਬ ਪੜ੍ਹਦੇ ਸੀਗੇ, ਉਹ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਈਸਪੁਰ ਮਖਸੂਸਪੁਰ ਚੇਲਾ, ਜਿੱਥੇ ਆਪਾਂ ਖੜ੍ਹੇ ਆਂ, ਇੱਥੇ ਉਹ ਪੜ੍ਹੇ ਵੀ ਆ। ਤੇ ਜਿੱਦਾਂ ਜਿੱਦਾਂ ਮੈਨੂੰ ਹੁਣੇ اک SDO ਸਾਹਿਬ ਗਏ ਆ ਬਿਜਲੀ ਬੋਰਡ ਤੋਂ ਰਿਟਾਇਰ, ਉਹਨਾਂ ਨੇ ਦੱਸਿਆ ਕਿ ਦੇਬੀ ਸਾਹਿਬ ਉਹਨਾਂ ਦੇ ਅੱਗੇ ਪਿੱਛੇ ਪੜ੍ਹਦੇ ਸੀ ਤੇ ਗੋਲ ਕੀਪਰ ਵੀ ਹੁੰਦੇ ਸੀਗੇ, ਫੁੱਟਬਾਲ ਦੀ ਟੀਮ ਦੇ ਵਿੱਚ ਗੋਲ ਕੀਪਰ ਦੇ ਤੌਰ ਤੇ ਖੇਡਦੇ ਸੀਗੇ। ਇਹ ਉਹਨਾਂ ਨੇ ਦੱਸਿਆ ਮੈਨੂੰ ਜਿਹੜੇ ਇੱਥੋਂ ਸੱਜਣ ਗਏ ਆ। ਤੇ ਜਦੋਂ ਮੈਂ ਇਸ ਮਾਹੌਲ ਦੇ ਵਿੱਚ ਆਇਆ ਤੇ ਇੱਕ ਬੜਾ ਆਨੰਦਮਈ ਜਿਹਾ ਅਵਸਥਾ ਆਈ ਆ। ਆਲੇ ਦੁਆਲੇ ਧਰਮ ਸਥਾਨਾਂ ਦੇ ਜਿਹੜੇ ਧਾਰਮਿਕ ਜਿਹੜੇ ਹੈਗੇ ਆ ਬਚਨ, ਪ੍ਰਵਚਨ, ਸ਼ਲੋਕ ਚੱਲ ਰਹੇ ਆ, ਸੂਰਜ ਡੁੱਬ ਰਿਹਾ ਏ, ਉਹ ਸਕੂਲ ਆ। ਤੇ ਜਦੋਂ ਮੈਂ ਦੇਖਦਾ, ਮੇਰਾ ਸੋਹਣਾ ਜਿਹਾ ਇੱਕ ਰਾਜਾ ਜਿਹਨੇ ਮੇਰਾ ਕੈਮਰਾ ਸਾਥ ਦਿੱਤਾ, ਬਲਰਾਜ ਮਾਹੀ ਨੌਜਵਾਨ ਮੇਰੇ ਨਾਲ ਆ, ਤੇ ਮੈਂ ਉਹਨੂੰ ਦਿਖਾ ਲੂੰਗਾ ਕਿ ਆਪਾਂ ਦਿਖਾ ਲਈਏ ਜਿਹੜਾ ਪਿੰਡ ਆ ਈਸਪੁਰ ਤੇ ਮਖਸੂਸਪੁਰ। ਆਹ ਤੁਸੀਂ ਹੁਣ ਮੇਰੇ ਪਿੱਛੇ ਦੇਖਣ ਲੱਗ ਪਏ ਹੋਣੇ ਆ, ਖੱਬੇ ਹੱਥ ਈਸਪੁਰ ਆ ਮੇਰੇ ਤੇ ਸੱਜੇ ਹੱਥ ਮਖਸੂਸਪੁਰ ਆ। ਤੇ ਦੇਬੀ ਮਖਸੂਸਪੁਰੀ ਇੱਕ ਇਹੋ ਜਿਹੀ ਸਾਡੀ ਹਸਤੀ ਆ, ਸ਼ਖਸੀਅਤ ਆ, ਜਿਨ੍ਹਾਂ ਨੇ ਪਤਾ ਨਹੀਂ ਵੀ ਉਹਨਾਂ ਨੂੰ ਕੁਦਰਤ ਨੇ ਕਿਹੜੀ ਬਖਸ਼ਿਸ਼ ਕੀਤੀ ਸੀ। ਇੱਕ ਉਰਦੂ ਦਾ ਸ਼ੇਰ ਆ ਕਿ मोहब्बत के लिए कुछ ख़ास दिल मख़सूस होते हैं, ये वो नग़मा है जो हर साज़ पर गाया नहीं जाता। ਔਰ ਮੈਨੂੰ ਲੱਗਦਾ ਕਿ ਮਖਸੂਸਪੁਰੀ ਵੀ ਕੋਈ ਖਾਸ ਕੁਦਰਤ ਦੀ ਬਖਸ਼ਿਸ਼ ਸੀਗੀ ਜਿਹੜੀ ਉਹਨਾਂ ਦੇ ਅੰਦਰ ਇਹ ਫੁੱਲ ਖਿੜਿਆ। ਜਦੋਂ ਮੈਂ ਆ ਰਿਹਾ ਸੀਗਾ ਕੋਟ ਫਤੂਹੀ ਤੋਂ ਤੇ ਮੰਨਣਹਾਨਾ ਪਿੰਡ ਸੀਗਾ ਇੱਕ ਆਇਆ, ਉੱਥੇ ਲਿਖਿਆ ਸੀਗਾ ਕਿ ਜਿਹੜੇ ਰਾਜਾ ਨਾਭ ਕਮਲ ਜੀ ਦਾ ਜੱਦੀ ਪਿੰਡ ਜਿਹੜਾ ਸੀਗਾ, ਉੱਧਰ ਲਿਖਿਆ ਸੀਗਾ, ਉੱਥੇ ਕਮਲ ਦਾ ਫੁੱਲ ਖਿੜਿਆ ਹੋਇਆ ਸੀਗਾ। ਜਦੋਂ ਮੈਂ ਉੱਧਰੋਂ ਲੰਘਿਆ ਤੇ ਇੱਕ ਪਿੰਡ ਆਇਆ ਭਗਤੂਪੁਰ, ਫਿਰ ਲਿਖਿਆ ਸੀ ਨਾਲ ਜਿਹੜੇ ਪਿੰਡ ਆ ਚੇਲਾ ਦਾਤਾ ਹੈਗੇ ਕੋਲ, ਚੇਲਾ ਦਾਤਾ, ਇੱਕ ਨਗਦੀਪੁਰ ਕੋਲ ਆ, ਇੱਕ ਖੁਸ਼ਹਾਲਪੁਰ ਕੋਲ ਆ। ਮੈਂ ਹੈਰਾਨ ਸੀਗਾ, ਈਸਪੁਰ, ਮਖਸੂਸਪੁਰ, ਮਖਸੂਸ ਜਿਹੜੇ ਖਾਸ, ਵਿਸ਼ੇਸ਼। ਤੇ ਉਹ ਮੈਨੂੰ ਲੱਗਾ ਵੀ ਜਿਹੜਾ ਮਖਸੂਸਪੁਰੀ ਸਾਹਿਬ ਦੇ ਪਿੰਡ ਦਾ ਨਾਂ ਆ ਤੇ ਜਿਹੜਾ ਉਹਨਾਂ ਨੇ ਤਖੱਲਸ ਚੁਣਿਆ, ਉਹ ਇੱਕ ਮੁਹੱਬਤ ਨਾਲ ਭਰਿਆ ਜਿਹੜਾ ਸੀਗਾ ਨਾਮ ਸੀਗਾ, ਜਿਹੜਾ ਉਹਨਾਂ ਨੇ ਤਖੱਲਸ ਚੁਣਿਆ, ਭਾਵੇਂ ਪਿੰਡ ਦਾ ਨਾਂ ਹੀ ਆ। ਤੇ ਉਹ ਜਿਹੜਾ ਹੈਗਾ ਆਪਣੇ ਆਪ ਦੇ ਵਿੱਚ ਉਹਨੇ ਬਹੁਤ ਕੁਝ ਸਮੋਇਆ ਆ, ਬਹੁਤ ਮੁਹੱਬਤਾਂ ਨੂੰ ਸਮੋਇਆ ਆ। ਭਾਵੇਂ ਸਾਨੂੰ ਕੋਈ ਇੰਨਾ ਗਹਿਰਾ ਅਨੁਭਵ ਨੀਗਾ, ਡੂੰਘਾ ਅਨੁਭਵ ਨੀਗਾ ਮੁਹੱਬਤ ਦਾ, ਸਾਡੀ ਜ਼ਿੰਦਗੀ ਦੇ ਵਿੱਚ ਕੋਈ ਏਡੀ ਜ਼ਿਆਦਾ ਡੂੰਘੀ ਮੁਹੱਬਤ ਨਹੀਂ ਆਈ, ਪਰ ਦੇਬੀ ਮਖਸੂਸਪੁਰੀ ਦੇ ਗੀਤ ਸ਼ੇਰ ਜਦੋਂ ਵੀ ਸੁਣੇ ਆ ਤੇ ਐਦਾਂ ਲੱਗਾ ਕਿ ਉਹਨਾਂ ਦੇ ਗੀਤਾਂ ਰਾਹੀਂ ਕਿ ਉਸ ਕਲਪਨਾ ਕੀਤੀ, ਅੰਦਰ ਐਦਾਂ ਦੇ ਅਹਿਸਾਸ ਪੈਦਾ ਹੋਏ ਕਿ جیہڑا اوہدا ذکر نہیں کیتا جا سکدا۔ تے ایداں لگدا وی اوہ ساڈے نال ہی ہوئی آ عاشقی، اوہ ساڈے نال ہی اوہ گلاں ہوئیاں۔ تے میں جدوں وی اس علاقے دے وچوں لنگھدا، بھاویں میرا میٹیانے توں آؤنا ہووے کوٹ فتوحی نوں یا کوٹ فتوحی توں میٹیانے نوں، میں اپنی سکوٹری تے آیا تے پر مینوں ایداں ہوندا کہ جداں اک آپاں دھرم ستھان تے جاندے آ لوک شردھا نال، اوس طریقے نال من دے وچ ہوندا کہ میں ਦੇਬੀ ਮਖਸੂਸਪੁਰੀ ਦੇ ਨਾਲ جیہڑیاں جڑیاں چیزاں آ، اوہناں دا پنڈ آ، اوہنوں دیکھاں، اوہناں دے سکول نوں۔ میرا دوست بلجندر سہوتا ماسٹر جی، اوہ اس سکول دے وچ پڑھا کے گئے آ تے مینوں اودوں وی آؤن دا سبب ملیا تے میں اوہناں دیاں گلاں کردا۔ تے جیان جیہڑا چبیوال توں ماہلپور روڈ دے نال ہی پنڈ پیندا، اوتھے وی ਦੇਬੀ ਮਖਸੂਸਪੁਰੀ دی رشتے داری سیگی۔ تے جدوں وی میں اوتھے وی سجناں متراں نوں ملدا، اوہ وی دسدے کہ ساڈے فٹبال کھیڈدے ہوندے سیگے شاید اس گراؤنڈ دے وچ وی۔ تے بڑا آنند آؤندا کہ ਦੇਬੀ ਮਖਸੂਸਪੁਰੀ دے جیہڑے آ، اوہ اوہناں نے اک پنجابیت دی آواز آ، اک محبت بھرے دل دی آواز آ کہ تہانوں جیہڑا ਦੇਬੀ ਮਖਸੂਸਪੁਰੀ ਦਾ کیہڑا شعر یا کیہڑا گیت چنگا لگدا، تسیں وی ذکر کریو تے تہاڈے دل وچ ਦੇਬੀ ਮਖਸੂਸਪੁਰੀ ਲਈ کنی محبت آ۔ میں تہاڈا اپنا ਰਜਿੰਦਰ ਹਰਗੜੀਆ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਈਸਪੁਰ ਮਖਸੂਸਪੁਰ ਚੇਲਾ ਦੇ ਰਾਹ ਤੋਂ ਤੇ ਦੇਬੀ ਮਖਸੂਸਪੁਰੀ ਦੇ ਪਿੰਡ ਦੇ ਵਸੀਮੇ ਤੋਂ ਬਹੁਤ ਬਹੁਤ ਧੰਨਵਾਦ। ਤੇ ਮੇਰੇ ਨਾਲ ਕੈਮਰੇ ਤੇ ਸਾਥ ਦਿੱਤਾ ਬਹੁਤ ਹੀ ਪਿਆਰਾ ਨੌਜਵਾਨ ਬਲਰਾਜ ਮਾਹੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।